ਘਰੇ ਵੜ ਕੇ ਇੱਟਾਂ ਉੱਟਾਂ, ਦਾਤ ਦੂਤ, ਗੋਲੀਆਂ ਗੋਲੀਆਂ ਚਲਾ ਕੇ ਗਏ ਆ। ਬਸ ਉਹ ਕਹਿੰਦੇ ਕਿ ਮੇਜਰ ਨੂੰ ਗੋਲੀ ਮਾਰਨੀ।
ਹੂੰ
ਉਹਨਾਂ ਨੇ ਬੁਲਾਇਆ ਸੀਗਾ ਕਿ ਇੱਧਰ ਆਓ, ਗੱਲ ਕਰਨੀ ਹੈ। ਅਸੀਂ ਚੌਂਕੀ 'ਚ ਗਏ, ਚੌਂਕੀ 'ਚ ਮੈਂ ਇੱਧਰ ਆ ਗਲੀ 'ਚ ਆਇਆ ਸੀਗਾ, ਜਦ ਤੱਕ ਵੀਹ ਪੱਚੀ ਮੁੰਡੇ ਇੱਥੇ ਆ ਕੇ ਹਮਲਾ ਕਰ ਰਹੇ ਸੀ।
ਕੰਡੀਸ਼ਨ ਤਾਂ ਇਹੀ ਸੀਗਾ ਸਰ ਕਿ ਬੰਦਾ ਮਾਰ ਦੇਣਾ ਸੀਗਾ।
ਹੂੰ ਹੂੰ
ਅਸੀਂ ਤਾਂ ਆਪਣੇ ਫੈਮਿਲੀ ਦੇ ਬਚਾਓ ਕਰਨ ਕੇ ਉੱਪਰੋਂ ਇੱਟਾਂ ਚਲਾ ਰਹੇ ਸੀਗੇ ਸਰ, ਉਹ ਵੀ ਇੱਟਾਂ ਚਲਾ ਚਲਾ ਰਹੇ ਸੀਗੇ।
ਹੂੰ ਹੂੰ
ਘੱਟੋ ਘੱਟ ਅੱਧਾ ਘੰਟਾ ਮੁਠਭੇੜ ਹੋਈ ਆ। ਮੈਂ ਉਹਦੇ ਵਿੱਚ ਫੋ- ਪੁਲਿਸ ਵਾਲੇ ਨੂੰ ਫੋਨ ਕਰਕੇ ਵੀ ਕਹਿ ਰਿਹਾ ਕਿ ਮੇਰੇ ਘਰੇ ਹਮਲਾ ਹੋਇਆ ਵਾ, ਤੁਸੀਂ ਫਟਾ ਕੋਈ ਨਾ ਕੋਈ ਮੁਲਾਜ਼ਮ ਭੇਜੋ ਜਿਹੜਾ ਸਾਡੇ ਫੈਮਿਲੀ ਦਾ ਬਚਾਓ ਕਰਨ, ਪਰ ਕੋਈ ਨਹੀਂ ਆਇਆ।
ਹੂੰ
ਇੱਕ ਇੱਕ ਘਰ ਦੇ ਵਿੱਚ ਆਏ ਤੇ ਵੱਡਾ ਹਥਿਆਰ ਸੀਗਾ ਉਹਨਾਂ ਕੋਲ, ਅਸਲਾ ਵੀ ਸੀਗਾ। ਉਸ ਦਿਨ ਦੀ ਵੀਡੀਓ ਅਸੀਂ ਗੌਰਮੈਂਟ ਨੂੰ ਵੀ ਦੱਸਿਆ ਹੋਇਆ। ਉਸ ਦਿਨ ਇਹਦੇ ਨੱਕ ਤੇ ਕਿਰਪਾਨ ਮਾਰ ਕੇ ਗਿਆ।
ਹੂੰ
ਉਸ ਦਿਨ ਪਹਿਲੇ ਵਾਲੇ ਦਿਨ ਇਹਦੇ ਬੱਚੇ ਨੂੰ ਸੱਟ ਮਾਰ ਗਏ। ਆਏ ਦਿਨ ਤਿੰਨ ਦਿਨ ਤੋਂ ਹਮਲੇ ਹੋ ਰਹੇ ਆ ਸਾਡੇ ਘਰੇ।
ਹੂੰ
ਅਸੀਂ ਤਿੰਨ ਦਿਨਾਂ ਤੋਂ ਆਪਣੇ ਫੈਮਿਲੀ ਦਾ ਬਚਾਓ ਕਰ ਰਹੇ ਆ। ਅਗਰ ਗਵਰਨਮੈਂਟ ਕੁਝ ਨਹੀਂ ਕਰੂਗੀ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਕਾਰਵਾਈ ਕਰਾਂਗੇ, ਫਿਰ ਸਾਡੇ ਸਾਡੇ ਪਿੱਛੇ ਗਵਰਨਮੈਂਟ ਕੁਝ ਨਾ ਕਵੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣੇ ਦੀ ਗੱਲ ਕੀਤੀ ਹੈ, ਲੁਧਿਆਣੇ ਦੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਬਰਕਰਾਰ ਨਹੀਂ ਹੈ, ਕਿਉਂਕਿ Ludhiana ਦੇ ਵਿੱਚ ਆਏ ਦਿਨ ਦੇਖਣ ਨੂੰ ਮਿਲਦਾ ਹੈ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ। ਲੁਧਿਆਣਾ ਦੇ ਰਾਮਨਗਰ ਨੌ ਨੰਬਰ ਗਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਰਹਿੰਦਾ।
ਗਿਆਰਾਂ ਨੰਬਰ
ਗਿਆਰਾਂ ਨੰਬਰ ਗਲੀ, ਮਾਫ ਕਰਨਾ, ਅ, ਗਿਆਰਾਂ ਨੰਬਰ ਗਲੀ ਹੈ। ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੱਕ ਵੀਡੀਓ ਜਿਹੜੀ ਨਾਲ ਚੱਲ ਰਹੀ ਹੈ, ਉਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਦਹਿਸ਼ਤਗਰਦਾਂ ਦੀ ਕਿੰਨੀ ਤਕੜੀ ਦਹਿਸ਼ਤਗਰਦੀ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਦੇਖ ਸਕਦੇ ਹੋ ਕਿ ਦਾਤ ਨਾਲ ਹਮਲਾ ਕੀਤਾ ਗਿਆ। ਆਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜੋ ਦਾਤ ਨਾਲ ਹਮਲਾ ਕਰਕੇ ਸ਼ੀਸ਼ਾ ਸਾਰਾ ਭੰਨ ਦਿੱਤਾ ਗਿਆ। ਜਦੋਂ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਅਗਲੇ ਦਿਨ ਵੀ ਆਏ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ, ਲੇਕਿਨ ਘਰ ਦੇ ਵਿੱਚ ਦਾਖਲ ਹੋਏ ਨੇ। ਘਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਮੂੰਹ ਤੇ ਜਿਹੜਾ ਦਾਤ ਦੂਤ ਮਾਰੇ ਆ। ਕੀ ਨਾਮ ਹੈ ਆਪਣਾ?
ਮੇਜਰ ਸਿੰਘ ਜੀ।
ਮੇਜਰ, ਕੀ ਮਾਮਲਾ ਕੀ ਹੈ?
ਸਰ, ਰੀਜਨ ਦਾ ਪਤਾ ਹੀ ਨਹੀਂ ਕਿ ਰੀਜਨ ਕੀ ਹੈ। ਬਸ ਬਸ ਘਰੇ ਵੜ ਕੇ ਇੱਟਾਂ ਉੱਟਾਂ, ਦਾਤ ਦੂਤ, ਗੋਲੀਆਂ ਗੋਲੀਆਂ ਚਲਾ ਕੇ ਗਏ ਆ।
ਹੂੰ
ਬਸ ਉਹ ਕਹਿੰਦੇ ਕਿ ਮੇਜਰ ਨੂੰ ਗੋਲੀ ਮਾਰਨੀ ਹੈ।
ਹੂੰ ਗੋਲੀਆਂ ਚਲਾਈਆਂ ਵੀ ਹੈ?
ਗੋਲੀਆਂ ਚਲਾਈਆਂ ਇੱਥੇ।
ਤੇ ਖੋਲ ਕਿੱਥੇ ਹੈ?
ਖੋਲ ਨਾਲ ਹੀ ਲੈ ਕੇ ਗਿਆ, ਮੋਜਰ ਸੀਗਾ ਉਹਨਾਂ ਕੋਲ।
ਮੋਜ਼ਰ ਸੀਗਾ, ਖੋਲ ਨਾਲ ਲੈ ਗਿਆ।
ਹਾਂਜੀ, ਖੋਲ ਨਾਲ ਲੈ ਕੇ ਗਿਆ।
ਮਤਲਬ ਪੁਲਿਸ ਨੂੰ ਕੋਈ ਵਿਟਨੈਸ ਨਾ ਲੱਭੇ।
ਹਾਂਜੀ।
ਤੇ ਤੇਰੇ ਨਾਲ ਕਿਹੜੀ ਦੁਸ਼ਮਣੀ ਹੈ ਕਿ ਤੇਰੇ ਗੋਲੀ ਮਾਰਨੀ ਹੈ?
ਪਰ ਇਹੀ ਤਾਂ ਰੀਜਨ ਪੁੱਛਣਾ ਚਾਹੁੰਦਾ ਕਿ ਸਾਡੀ ਗਲਤੀ ਕੀ ਹੈ।
ਹੈ ਕੌਣ ਨੇ ਉਹ?
ਇਹ ਇੱਕ ਤਾਂ ਇੱਧਰ ਹੀ ਆ, ਰਾਮਨਗਰ ਦਾ ਹੀ ਆ, ਇੱਕ ਫੌਜੀ ਕਲੋਨੀ ਦਾ, ਸ਼ੇਰਪੁਰ ਦਾ।
ਹੂੰ ਕਿੰਨੇ ਕੁ ਸੰਖਿਆ ਸੀ ਇਹਨਾਂ ਦੀ?
ਇਹਨਾਂ ਦੀ ਵੀਹ ਪੱਚੀ ਨਾਲ ਸੀਗੇ ਸਾਰੇ।
ਕੀ ਕੀ ਫੜਿਆ ਹੋਇਆ ਸੀਗਾ?
ਦਾਤ ਫੜੇ ਹੋਏ ਸੀਗੇ, ਅਸਲਾ ਫੜੇ ਹੋਏ ਸੀਗੇ। ਸਾ ਕੈਮਰੇ 'ਚ ਸਾਰਾ ਰਿਕਾਰਡਿੰਗ ਹੈ ਸਾਡੇ ਕੋਲ, ਸਾਰਾ ਕੁਝ ਪਿਆ ਵਾ।
ਤੇ ਪੁਲਿਸ?
ਪੁਲਿਸ ਹੁਣ ਪਰਸੋਂ ਦੀ ਦੇਖੋ ਕੋਈ ਕਾਰਵਾਈ ਤਾਂ ਹੁਣ।
ਜੋ ਪਰਸੋਂ ਇਹ ਵਾਰਦਾਤ ਹੋਈ ਹੈ, ਫਿਰ ਕੱਲ ਵੀ ਹੋ ਕਰਕੇ ਗਏ ਨੇ?
ਕੱਲ੍ਹ ਸ਼ਾਮ ਨੂੰ ਉਹ ਤਿੰਨ ਕੁ ਵਜੇ ਵੀ ਕਰਕੇ ਗਏ ਆ।
ਅੱਛਾ, ਦੁਬਾਰਾ ਆ ਗਏ?
ਹਾਂਜੀ।
ਤੇ ਪੁਲਿਸ ਨੂੰ ਤੁਸੀਂ ਦੱਸਿਆ?
ਰਿਪੋਰਟ ਜ- ਅਸੀਂ ਚੌਂਕੀ 'ਚ ਸੀਗੇ, ਉਹਨਾਂ ਨੇ ਬੁਲਾਇਆ ਸੀਗਾ ਕਿ ਇੱਧਰ ਆਓ, ਗੱਲ ਕਰਨੀ ਹੈ। ਅਸੀਂ ਚੌਂਕੀ 'ਚ ਗਏ, ਚੌਂਕੀ 'ਚ ਮੈਂ ਇੱਧਰ ਆ ਗਲੀ 'ਚ ਆਇਆ ਸੀਗਾ, ਜਦ ਤੱਕ ਵੀਹ ਪੱਚੀ ਮੁੰਡੇ ਇੱਥੇ ਆ ਕੇ ਹਮਲਾ ਕਰ ਰਹੇ ਸੀ।
ਮਤਲਬ ਦੁਬਾਰਾ ਭੰਨ ਗਏ?
ਹਾਂਜੀ। ਫਿਰ ਅਸੀਂ ਚੌਂਕੀ 'ਚ ਦੁਬਾਰਾ ਭੱਜ ਕੇ ਗਏ, ਉਹਨਾਂ ਨੂੰ ਕਿਹਾ ਕਿ ਇੱਦਾਂ ਇੱਦਾਂ ਗੱਲ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਚਲੋ ਅਸੀਂ ਆ ਰਹੇ ਹਾਂ।
ਹੂੰ
ਉਹ ਆਏ, ਫਿਰ ਨਾਲੇ ਇਹ ਨਿਕਲ ਗਏ।
ਮਤਲਬ ਮੈਂ ਥੋੜੀ ਦੂਰੀ ਤੇ ਹੀ ਹੈ ਚੌਂਕੀ ਤੇ ਇੱਥੋਂ ਦੀ, ਮੇਰੇ ਖਿਆਲ ਨਾਲ ਪੰਜ ਮਿੰਟ ਲੱਗਦਾ, ਪੰਜ ਦਸ ਮਿੰਟ ਹੀ
ਹਾਂਜੀ, ਅੱਧਾ ਘੰਟਾ।
ਹਾਂਜੀ, ਪੰਜ ਦਸ ਕੁ
ਲੱਗਦੇ ਨੇ।
ਹਾਂਜੀ, ਉਹ ਅੱਧਾ ਘੰਟਾ ਤਾਂ ਮਤਲਬ ਹੈ।
ਮਿੰਟ, ਪੰਜ ਕੁ ਮਿੰਟ ਲੱਗ ਜਾਂਦੇ ਆ ਸਰ।
ਹੂੰ ਤੇ ਜਮਾਲਪੁਰ ਥਾਣੇ ਨੂੰ ਚਲੋ ਮੰਨ ਲਿਆ ਅੱਧਾ ਘੰਟਾ ਲੱਗ ਜਾਏਗਾ, ਚੌਂਕੀ ਤੇ ਲੱਗ ਹੀ ਹੈ।
ਹਾਂਜੀ, ਚੌਂਕੀ ਤਾਂ ਆਪਣੇ ਸੁੰਦਰ ਨਗਰ ਚੌਂਕ 'ਤੇ ਹੀ ਹੈ।
ਹੂੰ ਤਾਂ ਵੀ ਨਹੀਂ ਆਏ?
ਨਹੀਂ।
ਨਹੀਂ ਸਰ।
ਬੰਦਾ ਮੁੰਦਾ ਮਾਰ ਜਾਣਾ ਸੀ ਉਹਨਾਂ ਨੇ।
ਹਾਂ, ਕੰਡੀਸ਼ਨ ਤਾਂ ਇਹੀ ਸੀਗਾ ਸਰ,
ਸਰ
ਹਾਂ ਹੂੰ ਹੂੰ
ਕੰਡੀਸ਼ਨ ਤਾਂ ਇਹੀ ਸੀਗਾ ਸਰ ਕਿ ਬੰਦਾ ਮਾਰ ਦੇਣਾ ਸੀਗਾ। ਅਸੀਂ ਤਾਂ ਆਪਣੇ ਫੈਮਿਲੀ ਦੇ ਬਚਾਓ ਕਰਨ ਕੇ ਉੱਪਰੋਂ ਇੱਟਾਂ ਚਲਾ ਰਹੇ ਸੀਗੇ ਸਰ, ਉਹ ਵੀ ਇੱਟਾਂ ਚਲਾ ਚਲਾ ਰਹੇ ਸੀਗੇ।
ਹੂੰ ਹੂੰ
ਘੱਟੋ ਘੱਟ ਅੱਧਾ ਘੰਟਾ ਮੁਠਭੇੜ ਹੋਈ ਆ। ਮੈਂ ਉਹਦੇ ਵਿੱਚ ਫੋ ਪੁਲਿਸ ਵਾਲੇ ਨੂੰ ਫੋਨ ਕਰਕੇ ਵੀ ਕਹਿ ਰਿਹਾ ਕਿ ਮੇਰੇ ਘਰੇ ਹਮਲਾ ਹੋਇਆ ਵਾ, ਤੁਸੀਂ ਫਟਾ ਕੋਈ ਨਾ ਕੋਈ ਮੁਲਾਜ਼ਮ ਭੇਜੋ ਜਿਹੜਾ ਸਾਡੇ ਫੈਮਿਲੀ ਦਾ ਬਚਾਓ ਕਰਨ, ਪਰ ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਰ।
ਹੂੰ ਪੀਸੀਆਰ ਮੁਲਾਜ਼ਮ ਵੀ ਨਹੀਂ ਆਏ?
ਉਹ ਜਦ ਉਸ ਟਾਈਮ ਆਇਆ ਜਿਸ ਟਾਈਮ ਉਹ ਸਾਰੇ ਚੱਲ ਗਏ। ਆ ਸੁੰਦਰ ਨਗਰ ਚੌਕ ਤੋਂ ਇੱਥੇ ਆਉਣ ਨੂੰ ਘੱਟੋ ਘੱਟ ਪੰਜ ਨਹੀਂ ਤਾਂ ਦਸ ਮਿੰਟ ਲੱਗਦਾ ਵਾ।
ਹੂੰ
ਦਸ ਮਿੰਟ ਤੇ ਉਹ ਅਗਰ ਚਾਹੁੰਦੇ ਤਾਂ ਆ ਸਕਦੇ ਸੀਗੇ।
ਹੂੰ
ਅਗਰ ਉਹਦੇ ਵਿੱਚ ਅਸੀਂ ਆਪਣੀ ਫੈਮਿਲੀ ਨੂੰ ਬਚਾਓ ਕਰਦੇ ਤਾਂ ਉਹ ਸਾਨੂੰ ਕਹਿੰਦੇ ਕਿ ਤੁਸੀਂ ਉਹ ਗੁੰਡਾਗਰਦੀ ਕਰਦੇ ਹੋ।
ਲੇਕਿਨ ਤੁਸੀਂ ਫੈਮਿਲੀ ਦਾ ਬਚਾਅ ਕਿੱਦਾਂ ਕੀਤਾ ਜਦੋਂ ਦਾਖਲ ਹੀ ਅੰਦਰ ਹੋ ਗਏ?
ਗੇਟ ਬੰਦ ਕਰਕੇ ਇੱਥੇ ਕਰੰਟ ਲਾਇਆ ਸਰ ਗੇਟ 'ਚ।
ਅੱਛਾ।
ਹਾਂਜੀ, ਕਰੰਟ ਲਾਇਆ, ਗੇਟ ਤੋੜ ਗਏ ਆ, ਕਰੰਟ ਲਾਇਆ ਗੇਟ 'ਚ।
ਤਾਂ ਰੁਕੇ ਆ ਉਹ।
ਉੱਪਰੋਂ ਅਸੀਂ ਖੜ ਕੇ ਉਹ ਇੱਟਾਂ ਮਾਰਦੇ ਸੀਗੇ। ਅਸੀਂ ਆਪਣੇ ਫੈਮਿਲੀ ਨੂੰ ਸਾਰੇ ਘਰ ਦੇ ਬੱਚੇ ਜਿਹੜੇ ਸੀਗੇ ਸਾਰੇ ਪਿੱਛੇ, ਤਾਂ ਅਸੀਂ ਉੱਪਰੋਂ ਆ ਕੇ ਗੇਟ ਦੇ ਵਿੱਚ ਨਾ ਵੜਨ ਕਰਕੇ ਅਸੀਂ ਵੀ ਇੱਟਾਂ ਮਾਰਦੇ ਸੀਗੇ।
ਲੇਕਿਨ ਮੈਂ ਤੁਹਾਨੂੰ ਬੱਚਾ ਨਹੀਂ ਦਿਖਾ ਸਕਦਾ, ਬੱਚਾ ਛੋਟਾ ਜਿਹਾ ਜਿਹਦੇ ਮੂੰਹ ਦੇ ਉੱਤੇ ਵੀ ਇੱਟ ਲੱਗੀ ਆ। ਉਹ ਤਸਵੀਰ ਮੈਂ ਤੁਹਾਨੂੰ ਇਸ ਕਰਕੇ ਦਿਖਾਇਆ, ਛੋਟਾ ਬੱਚਾ, ਮਾਸੂਮ ਬੱਚਾ ਵਾ, ਕੋਲ ਹੀ ਖੜਾ ਹੋਇਆ ਵਾ, ਲੇਕਿਨ ਉਹਦਾ ਪੂਰਾ ਦਾ ਪੂਰਾ ਮੂੰਹ ਵੀ ਸੁੱਜਿਆ ਹੋਇਆ ਵਾ। ਬਾਈ ਫਿਰ ਪੁਲਿਸ ਜਦੋਂ ਆਈ ਨਹੀਂ, ਕਰੰਟ ਲਗਾਇਆ ਤੁਸੀਂ, ਉਸ ਨੂੰ ਪਹਿਲੇ ਅੰਦਰ ਵੜ ਗਏ ਸੀ ਉਹ?
ਪਹਿਲਾਂ ਤਾਂ ਦੂ- ਜਦ ਇਹ ਪਹਿਲੀ ਲੜਾਈ ਜਦ ਹੋਈ ਆ ਪਰਸੋਂ ਪਰਸੋਂ ਤਾਂ ਉਹਨਾਂ ਨੇ
ਹੂੰ
ਉਹ ਤਾਂ
ਗੇਟ ਤੋੜ ਗਏ ਸੀਗੇ।
ਹੂੰ
ਨੋਰਮਲ ਸੀਗੇ ਸਰ।
ਉਹ ਤਾਂ ਸਾਨੂੰ ਪਤਾ ਨਹੀਂ ਸੀਗਾ ਕਿ ਕੀ ਹੋਇਆ ਵਾ ਕੀ ਨਹੀਂ।
ਹੂੰ
ਇੱਕ ਵੀ ਇੱਕ ਘਰ ਦੇ ਵਿੱਚ ਆਏ ਤੇ ਵੱਡਾ ਹਥਿਆਰ ਸੀਗਾ ਉਹਨਾਂ ਕੋਲ, ਅਸਲਾ ਵੀ ਸੀਗਾ। ਉਸ ਦਿਨ ਦੀ ਵੀਡੀਓ ਅਸੀਂ ਗੌਰਮੈਂਟ ਨੂੰ ਵੀ ਦੱਸਿਆ ਹੋਇਆ। ਉਸ ਦਿਨ ਇਹਦੇ ਨੱਕ ਤੇ ਕਿਰਪਾਨ ਮਾਰ ਕੇ ਗਿਆ।
ਹੂੰ
ਉਸ ਦਿਨ ਪਹਿਲੇ ਵਾਲੇ ਦਿਨ ਇਹਦੇ ਬੱਚੇ ਨੂੰ ਸੱਟ ਮਾਰ ਗਏ।
ਹੂੰ
ਇਹ ਦਰਖਾਸਤ ਜਾ ਕੇ ਅਸੀਂ ਚੌਕੀ 'ਚ ਵੀ ਦਿੱਤੀ ਆ ਜੀ।
ਹੂੰ
ਚੌਕੀ ਵਾਲੇ ਕੋਈ ਕਾਰਵਾਈ ਹਲੇ ਤੱਕ ਨਹੀਂ ਕੀਤੀ। ਉਹ ਕਹਿੰਦੇ ਆ ਕਿ ਅਸੀਂ ਆ ਕੇ ਦੇਖਾਂਗੇ, ਅਸੀਂ ਫੜਾਂਗੇ, ਅਸੀਂ ਆਪਣੀ ਕਾਰਵਾਈ ਕਰ ਰਹੇ ਆ।
ਵਜ੍ਹਾ?
ਤੇ ਸਰ ਕਾਰਵਾਈ ਕਦ?
ਮਤਲਬ ਗੁੰਡਾਗਰਦੀ ਸਰੇਆਮ ਹੋ ਰਹੀ ਹੈ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਨਹੀਂ, ਇਹ ਕਦ ਕਾਰਵਾਈ ਕਰਨਗੇ? ਜਦ ਅਸੀਂ ਸਾਡੇ ਬੱਚਿਆਂ ਦੇ ਵਿੱਚ ਕੋਈ ਨਾ ਕੋਈ ਮਰ ਜੂਗਾ ਤਦ।
ਹੂੰ
ਅਸੀਂ ਤਾਂ ਉਹਨਾਂ ਤੋਂ ਇਨਸਾਫ ਇਹੀ ਵਾਸਤੇ ਮੰਗ ਰਹੇ ਕਿ ਸਾਡੀ ਫੈਮਿਲੀ ਦਾ ਸਪੋਰਟ ਕਰਨ, ਪਰ ਸਾਡੀ ਫੈਮਿਲੀ ਦਾ ਸਪੋਰਟ ਕਿੱਥੇ ਕਰ ਰਹੇ ਆ?
ਹੂੰ ਕੋਈ ਦੁਸ਼ਮਣੀ ਤਾਂ ਨਹੀਂ ਤੁਹਾਡੀ ਉਹਨਾਂ ਨਾਲ?
ਨਹੀਂ ਸਰ, ਉਹਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ।
ਜਾਣਦੇ ਤੁਸੀਂ ਉਹਨਾਂ ਨੂੰ?
ਹਾਂ, ਜਾਣਦੇ ਤਾਂ ਹੈਗੇ ਆ, ਪਰ ਆਪਣੀ ਉਹਦਾ ਦਾ ਕੋਈ ਇੱਦਾਂ ਦੀ ਰੰਜਿਸ਼ ਨਹੀਂ ਕਿ ਮਤਲਬ ਜਾਨ ਮਾਲ ਦਾ ਵੀ ਨੁਕਸਾਨ ਕਰਨ ਜੋਗੇ ਆ ਜਾਈਏ।
ਹੂੰ
ਨਹੀਂ, ਇੱਦਾਂ ਦਾ ਕੋਈ ਨਹੀਂ।
ਫਿਰ ਰਿਕਾਰਡ ਕੀ ਉਹਨਾਂ ਦਾ ਫਿਰ?
ਰਿਕਾਰਡ ਇਹ ਹੈ ਕਿ ਗੁੰਡਾਗਰਦੀ, ਆਪਣਾ ਦਬਦਬਾ ਦਿਖਾਣਾ,
ਹੂੰ ਬਸ ਏਰੀਏ 'ਚ ਆਪਣੀ ਛਾਕ ਬਚਾਣੀ।
ਛਾਪ ਜਾਣਾ।
ਹੂੰ
ਮੇਨ ਗੱਲ ਤਾਂ ਇਹ ਹੈ ਕਿ ਸਾਡੇ ਏਰੀਆ ਦੇ ਵਿੱਚ ਅਸੀਂ ਖੜੀਏ ਜਿੱਥੇ ਤੇ ਉੱਥੇ ਕੋਈ ਨਾ ਬੋਲੇ,
ਹੂੰ ਬਸ ਸਰੇਆਮ ਗੁੰਡਾਗਰਦੀ ਕਰ ਲਈਏ, ਘਰ ਦੇ ਵਿੱਚ ਵੜ ਜਾਈਏ।
ਸਰੇਆਮ ਗੁੰਡਾ। ਹਾਂ, ਜਿੱਦਾਂ ਮਰਜ਼ੀ ਜਿਹਦੇ ਘਰੇ ਵੜ ਜਾਈਏ, ਕੋਈ ਬੋਲਣ ਵਾਲਾ ਨਹੀਂ ਹੈਗਾ।
ਹੂੰ ਹੂੰ
ਅਸੀਂ ਤਾਂ ਆਪਣੇ ਘਰ ਦੇ ਵਿੱਚ ਵੜਾਂਗੇ ਤਾਂ ਅਸੀਂ ਤਾਂ ਮਾਰਾਂਗੇ ਜੀ।
ਹੂੰ
ਅਸੀਂ ਤਾਂ ਆਪਣੇ ਫੈਮਿਲੀ ਦੇ, ਆਪਣੇ ਧੀ ਭੈਣਾਂ ਦਾ ਬਚਾਓ ਕਰਨ ਵਾਸਤੇ ਤਾਂ ਅਸੀਂ ਕੁਝ ਕਰਾਂਗੇ।
ਅਗਰ ਪੁਲਿਸ ਨਹੀਂ ਆ ਰਹੀ ਫਿਰ ਕੀ ਕਰੋਗੇ?
ਤਾਂ ਅਸੀਂ ਕੀ ਕਰਾਂਗੇ? ਅਸੀਂ ਫਿਰ ਅਸੀਂ ਉਬਦੇ ਸਾਰ ਅਸੀਂ ਵੀ ਆਪਣੇ ਜਿਹੜੇ ਨਾਲ ਆਪਣੇ ਰਿਸ਼ਤੇਦਾਰ ਹੈਗੇ ਆ ਉਹਨਾਂ ਨੂੰ ਸੱਦਾਂਗੇ। ਅਸੀਂ ਫਿਰ ਚੁੱਪ ਕਰਕੇ ਥੋੜ੍ਹੀ ਬੈਠਾਂਗੇ। ਆਏ ਦਿਨ ਤਿੰਨ ਦਿਨ ਤੋਂ ਹਮਲੇ ਹੋ ਰਹੇ ਆ ਸਾਡੇ ਘਰੇ।
ਹੂੰ
ਅਸੀਂ ਤਿੰਨ ਦਿਨਾਂ ਤੋਂ ਆਪਣੇ ਫੈਮਿਲੀ ਦਾ ਬਚਾਓ ਕਰ ਰਹੇ ਆ। ਅਗਰ ਗੌਰਮੈਂਟ ਕੁਝ ਨਹੀਂ ਕਰੂਗੀ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਕਾਰਵਾਈ ਕਰਾਂਗੇ, ਫਿਰ ਸਾਡੇ ਸਾਡੇ ਪਿੱਛੇ ਗੌਰਮੈਂਟ ਕੁਝ ਨਾ ਕਵੇ।
ਤੇ ਗੌਰਮੈਂਟ ਨੂੰ, ਸੌਰੀ, ਪੁਲਿਸ ਨੂੰ ਮਿਲੇ ਹੋ ਤੁਸੀਂ, ਗੱਲ ਕੀਤੀ ਹੈ?
ਹਾਂਜੀ ਹਾਂਜੀ, ਪੁਲਿਸ ਨੇ ਇਤਲਾਹ ਕੀਤਾ ਵਾ, ਤਿੰਨ ਦਿਨਾਂ ਤੋਂ ਲਗਾਤਾਰ ਜਾ ਰਹੇ ਆ।
ਹੂੰ
ਉਹਨਾਂ ਦੇ ਵਿੱਚ ਜਾ- ਚੌਕੀ ਦੇ ਵਿੱਚ ਬੈਠੇ ਮੇਰੇ ਭਰਾ, ਮੇਰੀ ਬਹੂ, ਮੇਰਾ ਭਰਾ, ਛੋਟਾ ਭਾਈ, ਬ੍ਰਦਰ, ਮੇਰੇ ਅ, ਛੋਟਾ ਬੱਚਾ ਉਹਦੇ ਚੌਕੀ ਤੇ ਰਹਿੰਦੇ ਹੋਏ ਤੇ ਇੱਥੇ ਮੁੱਠਭੇੜ ਹੋਈ ਆ।
ਹੂੰ ਹੂੰ ਹੂੰ
ਉਸ ਟਾਈਮ ਅਸੀਂ ਪੁਲਿਸ ਨੂੰ ਫੋਨ ਕਰਕੇ ਕਹਿ ਰਹੇ ਕਿ ਸਾਡੇ ਘਰੇ ਆ ਕੇ ਬਚਾਓ ਕਰੋ, ਪਰ ਪੁਲਿਸ ਨਹੀਂ ਆਈ।
ਅੱਛਾ।
ਕਿਉਂ ਨਹੀਂ ਆਈ?
ਹੂੰ
ਕਿੰਨਾ ਟਾਈਮ ਲੱਗਦਾ ਵਾ? ਅੱਧਾ ਘੰਟਾ ਲੱਗਦਾ ਇਹਨਾਂ ਨੂੰ। ਅੱਧਾ ਘੰਟਾ ਇੱਥੇ ਇੱਟਾਂ ਚੱਲੀਆਂ ਨੇ।
ਹੂੰ ਹੂੰ
ਪੂਰੇ ਮਹੱਲੇ 'ਚ ਤੁਸੀਂ ਪੁੱਛ ਸਕਦੇ ਹੋ, ਆ ਗਲੀ 'ਚ ਵੀ ਪੁੱਛ ਸਕਦੇ ਹੋ। ਸਾਡੀ ਇਹਦੇ ਵਿੱਚ ਗਲਤੀ ਹੋ ਗਈ ਤਾਂ ਸਾਨੂੰ ਸਜ਼ਾ ਦੇਣ। ਅਸੀਂ ਥੋੜੀ ਕਹਿ ਰਹੇ ਕਿ ਸਜ਼ਾ ਸਾਨੂੰ ਸਜ਼ਾ ਨਾ ਦੇਣ।
ਕਿੰਨੇ ਕੁ ਅਸਲੇ ਸੀ ਉਹਨਾਂ ਕੋਲ?
ਤਿੰਨ ਅਸਲਾ ਸੀਗੇ ਉਹਨਾਂ ਕੋਲ,
ਉਹਨਾਂ ਕੋਲ ਤਿੰਨ ਤਿੰਨ ਦੋ ਤਾਂ ਹਥਿਆਰ ਸੀ, ਅਸਲੇ ਸੀਗੇ, ਬਾਕੀ ਵੀਹ ਪੱਚੀ ਕੋਲ ਉਹ ਤੇਜ਼ਧਾਰ ਹਥਿਆਰ ਦੇ ਕੰਡੇ ਵੱਡੇ ਵੱਡੇ।
ਖੰਡੇ ਸੀਗੇ ਇੰਨੇ ਵੱਡੇ ਵੱਡੇ।
ਉਹ ਸਾਰੇ ਵੀਡੀਓ ਚ ਆਏ ਨੇ?
ਹਾਂਜੀ,
ਹਾਂਜੀ ਸਰ, ਸਾਰੇ ਹੈਗੇ
ਅਗਰ ਇਹ ਪੁਲਿਸ ਨੂੰ ਦੇ ਦਿੱਤੀ ਹੈ ਤੁਸੀਂ, ਤੇ ਵੀਡੀਓ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਪੁਲਿਸ?
ਸਰ। ਉਹ ਉਹ ਉਹਨਾਂ ਨੂੰ ਪ੍ਰਸ਼ਾਂਤ ਤੋਂ ਪੁੱਛਣਾ ਪੈਣਾ ਨਾ ਕਿ ਕਿਉਂ ਨਹੀਂ ਕਰ ਰਹੀ ਹੈ ਕਾਰਵਾਈ।
ਇਹ ਤਾਂ ਫਿਰ ਉਹ ਦੱਸਣਗੇ।
ਤੁਸੀਂ ਪੁੱਛਿਆ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਪੁੱਛਿਆ, ਉਹ ਕਹਿ ਰਿਹਾ ਅਸੀਂ ਕਾਰਵਾਈ ਕਰ ਰਹੇ ਹਾਂ। ਕਦ ਕਰਨਗੇ?
ਹੂੰ
ਉਹ ਕਹਿੰਦੇ ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
ਅਸੀਂ ਤਾਂ ਇਹ ਕਹਿ ਰਹੇ ਹਾਂ, ਅੱਜ ਸਵੇਰੇ ਵੀ ਗੇੜਾ ਮਾਰ ਕੇ ਗਏ ਆ।
ਨਹੀਂ, ਆਪਣੇ ਹਿਸਾਬ ਨਾਲ ਕਾਰਵਾਈ ਕਰਨਾ। ਤੁਸੀਂ ਕਿਹਾ ਕਿ ਦੁਬਾਰਾ ਫੇਰ ਆ ਕੇ ਦੁਬਾਰਾ ਮਾਰ ਹੀ ਜਾਣ ਫੇਰ।
ਹਾਂਜੀ,
ਦੁਬਾਰਾ ਜਦੋਂ ਕੱਲ ਦੁਬਾਰਾ ਆਏ ਸੀਗੇ, ਉਸੇ ਟਾਈਮ ਹੀ ਅਸੀਂ ਵੀਡੀਓ ਵੀ ਭੇਜੀ ਸਾਰੀਆਂ ਉਹਨਾਂ ਨੂੰ ਕਿ ਆਹ ਦੇਖੋ, ਦੁਬਾਰਾ ਇੱਥੇ ਦਾਤ ਦੂਤ ਮਾਰ ਕੇ ਗਏ ਆ।
ਹੂੰ
ਨਾਲ ਹੀ ਵੀਡੀਓ ਵੀ ਭੇਜੀ। ਕਹਿੰਦੇ ਕੋਈ ਗੱਲ ਨਹੀਂ ਮੇਜਰ। ਸ਼ਾਮ ਨੂੰ ਆਏ ਸੀਗੇ, ਉਹਨਾਂ ਦੇ ਘਰ ਗਏ ਮੁਲਾਜ਼ਮ, ਪੁੱਛਤਾਛ ਕੀਤੀ।
ਹੂੰ
ਹੁਣ ਇਹ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ। ਉਹਨਾਂ ਦੇ ਘਰੇ ਗਏ ਸੀਗੇ, ਉਹਨਾਂ ਨੇ ਪਤਾ ਨਹੀਂ ਕੀ ਜਵਾਬ ਦਿੱਤਾ, ਨਾਲੇ ਆ ਗਏ ਇਹ ਵੀ ਵਾਪਸ।
ਕੀ ਚਾਹੁੰਦੇ ਕੀ ਹੋ ਗਵਰਨਮੈਂਟ ਤੋਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਔਰ ਆਪਣੇ ਫੈਮਿਲੀ ਦਾ ਬਚਾਓ ਚਾਹੁੰਦੇ ਹਾਂ।
ਹੂੰ ਹੂੰ
ਸਾਡੇ ਫੈਮਿਲੀ ਦੇ ਉੱਤੇ ਕੱਲ ਕੁਝ ਨਾ ਹੋਵੇ, ਇਦਾਂ ਦਾ ਨਾ ਹੋਵੇ।
ਦੁਬਾਰਾ ਇੱਦਾਂ ਦਾ ਕੋਈ ਹਮਲਾ ਨਾ ਹੋ ਹੋ ਸਕੇ, ਦੁਬਾਰਾ ਇੱਦਾਂ ਦਾ ਕੋਈ ਹਮਲਾ ਨਾ ਹੋ ਸਕੇ ਸਾਡੀ ਫੈਮਿਲੀ ਤੇ।
ਹੂੰ
ਅਸੀਂ ਪ੍ਰਸ਼ਾਸਨ ਤੋਂ ਆਹੀ ਮੰਗ ਮੰਗਦੇ ਹਾਂ।
ਤੇ ਜਿਹੜੇ ਇਹ ਕੀ ਜਿਹੜੇ ਲੋਕ ਨੇ ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ, ਇਹਨਾਂ ਦੇ ਕੀ ਕਾਰਵਾਈ ਮੰਗਦੇ ਹੋ?
ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੋਵੇ ਉਹ ਕਰਨ।
ਬਿਲਕੁਲ, ਤੁਹਾਨੂੰ ਦੱਸ ਦਈਏ ਰਾਮਨਗਰ ਗਿਆਰਾਂ ਨੰਬਰ ਗਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਪਰਿਵਾਰ ਹੈ ਜਿਹਦੇ ਅ, ਨੱਕ ਦੇ ਉੱਤੇ ਜਿਹੜੇ ਦਾਤ ਮਾਰੇ ਦੇ ਕਹਿਣ ਦੇ ਮੁਤਾਬਿਕ ਇਹ ਪਰਿਵਾਰ ਹੈ ਪੁਲਿਸ ਕੋਲ ਲਗਾਤਾਰ ਜਾਂਦਾ ਰਿਹਾ। ਜਦੋਂ ਪੁਲਿਸ ਥਾਣੇ ਬੈਠਾ ਸੀਗਾ ਤਾਂ ਉਹ ਪਿੱਛੋਂ ਹੀ ਜਿਹੜਾ ਪੋ- ਅ, ਜਿਹੜੇ ਦਹਿਸ਼ਤਗਰਦ ਸੀ ਉਹਨਾਂ ਨੇ ਘਰ ਦੇ ਉੱਤੇ ਹਮਲਾ ਕਰਤਾ ਤੇ ਪੁਲਿਸ ਨੂੰ ਉੱਥੇ ਚੌਂਕੀ ਲੱਗ ਗਈ ਹੈ। ਚੌਂਕੀ ਤੋਂ ਪੁਲਿਸ ਨੂੰ ਆਉਣ ਤੇ ਕਿੰਨੀ ਦੇਰ ਲੱਗਦੀ ਹੈ, ਲੇਕਿਨ ਪੁਲਿਸ ਅਗਰ ਮੌਕੇ ਤੇ ਆਉਂਦੀ ਤਾਂ ਜਿਹੜੇ ਹੁੱਲੜਬਾਜ਼ ਸੀ ਉਹਨਾਂ ਨੂੰ ਫੜਿਆ ਜਾ ਸਕਦਾ ਸੀਗਾ ਤੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਸੀਪੀ ਸਾਹਿਬ, ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਵਾ। ਪਰਿਵਾਰ ਆ ਚਾਹੁੰਦਾ ਕਿ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ, ਜਿਨ੍ਹਾਂ ਨੇ ਪਰਿਵਾਰ ਦੇ ਵਿੱਚ ਅੰਦਰ ਘਰ ਦੇ ਵਿੱਚ ਵੜ ਕੇ ਧੀਆਂ ਭੈਣਾਂ ਨਹੀਂ ਬਖਸ਼ੀਆਂ, ਤੇ ਉਹ ਹੋਰ ਕਿਹਨਾਂ ਨੂੰ ਕੀ ਬਖਸ਼ਣਗੇ। ਲੇਕਿਨ ਹੁਣ ਦੇਖਦੇ ਹਾਂ ਚੌਂਕੀ ਇੰਚਾਰਜ ਦਾ ਇਹਦੇ ਵਿੱਚ ਕੀ ਬਿਆਨ ਆਉਂਦਾ ਵਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ? ਠੀਕ ਹੋ?
ਹੁਕਮ ਮੇਰਾ ਭਾਈ।
ਭਾਜੀ, ਰਾਮਨਗਰ ਜਿਹੜੀ ਲੜਾਈ ਹੋਈ ਹੈ ਗਿਆਰਾਂ ਨੰਬਰ ਗਲੀ 'ਚ, ਜਿੱਥੇ ਗੋਲੀਆਂ ਵੀ ਚੱਲੀਆਂ ਵਾ, ਕੀ ਮਾਮਲਾ ਕੀ ਸੀਗਾ?
ਗੋਲੀ ਗੋਲੀਆਂ ਕੋਈ ਨਹੀਂ ਚੱਲੀਆਂ।
ਹਾਂਜੀ।
ਇਹ ਜਿਹੜਾ ਮੇਜਰ ਪਰਿਵਾਰ ਹੈ, ਇਹ ਵੀ ਕ੍ਰਿਮੀਨਲ ਬੰਦਾ ਪਰਿ- ਪਰਿਵਾਰ ਆ ਮੇਜਰ ਤੇ ਸਾਧੂ।
ਅੱਛਾ, ਹਾਂਜੀ।
ਇਹ ਦੋਨੇ ਇਹਨਾਂ ਨੇ ਕਾਫੀ ਲੁੱਟਾਂ ਖੋਹਾਂ ਕਰਦੇ ਨੇ ਸਾਰਾ ਪਰਿਵਾਰ ਟੱਬਰ, ਠੀਕ ਹੈ ਜੀ।
ਜੀ।
ਇਹਨਾਂ ਦੇ ਕਈ ਪਰਚੇ ਦਰਜ ਹੈ ਜੀ ਇਹਨਾਂ ਦੇ, ਠੀਕ ਹੈ ਜੀ।
ਠੀਕ ਹੈ। ਹੂੰ।
ਤੇ ਇਹ ਜੇਲ੍ਹ ਦੇ ਵਿੱਚ ਅਹ, ਰਹੇ ਆ, ਜਿਹੜਾ ਦੂਜੇ ਬੰਦੇ ਨੇ ਕੁੱਟਮਾਰ ਕੀਤੀ ਹੈ ਨਾ ਜੀ, ਜਿਹੜਾ ਨਾਂ ਹੈ, ਤੇ ਉਹ ਜੇਲ੍ਹ ਦੇ ਵਿੱਚ ਬਾਹਰ ਐ ਕਹਿਣ ਲੱਗ ਪਏ ਤੇ ਤੁਹਾਡਾ ਬੰਦਾ ਉੱਥੇ ਜਰਦਾ ਮੰਗਦਾ ਸੀ।
ਜੀ।
ਇਹ ਟਸ਼ਨਬਾਜ਼ੀ ਹੈਗੀ ਸਰ।
ਜੀ।
ਤੇ ਦੋਨੇ ਦੋਨੇ ਧਿਰਾਂ ਜੇਲ੍ਹ ਜੂਲ 'ਚ ਰਹਿ ਕੇ ਆਈਆਂ ਇਕੱਠੀਆਂ ਹੀ।
ਜੀ।
ਪਹਿਲੇ ਮੁਕੱਦਮੇ 'ਚ ਇਹਨਾਂ ਖਿਲਾਫ ਕਈ ਮੁਕੱਦਮੇ ਦਰਜ ਹੈ ਜੀ।
ਲੇਕਿਨ ਸੁਰਜੀਤ ਭਾਜੀ, ਇਹਦੇ ਵਿੱਚ ਨਾ ਜਿਹੜੀ ਇੱਕ ਵੀਡੀਓ ਹੈਗੀ ਉਹਦੇ ਵਿੱਚ ਅਸਲਾ ਫੜਿਆ ਵੀ ਨਜ਼ਰ ਆ ਰਿਹਾ।
ਹਾਂ ਹਾਂ ਦਿਖਾਇਆ ਅਸਲਾ ਦਿ- ਦਿਖਦਾ, ਪਰ ਉਹ ਸ਼ੇਰਪੁਰ ਦਾ ਹੈਗਾ ਟੋਨੀ ਟੋਨੀ ਅਸੀਂ ਲੱਗੇ ਹੋਏ ਆ, ਉਹ ਵੀ ਭੱਜੇ ਹੋਏ ਘਰੋਂ।
ਹਾਂਜੀ।
ਤੇ ਕਹਿਣ ਦਾ ਭਾਵ ਜੇ ਦੋਨੇ ਦੋਨੇ ਪਰਿਵਾਰ ਕ੍ਰਿਮੀਨਲ ਨੇ ਹੈਗੇ।
ਅੱਛਾ। ਇਹ ਜਿਹੜਾ ਕੋਡ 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 ਲੱਗਾ ਹੋਇਆ, ਕੋਡ ਆਫ ਕੰਡਕਟ ਲੱਗਾ, ਤੇ ਅਸਲਾ ਕਿੱਥੋਂ ਉਹਨਾਂ ਕੋਲ?
ਇਹ ਤਾਂ ਯਾਰ ਇਹ ਯਾਰ ਇਹ ਤਾਂ ਦੇਖਣ ਵਾਲੀ ਗੱਲ ਆ ਵੀ ਵੈਪਨ ਜਾਲੀ ਆ ਜਾਂ ਕੋਈ ਖਿਡੌਣਾ ਪਿਸਤੌਲ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਸਭ ਚੱਕੀ ਫਿਰਦੇ ਆਪਾਂ।
ਜੀ ਜੀ।
ਉਹ ਕਾਰ ਵਾਲੇ 'ਚ ਇਹੀ ਕਿ ਅਸਲੀ ਸੀਗਾ, ਉਹ ਬਾਹਰ ਨਿਕਲਿਆ ਨਕਲੀ। ਤੇ ਅਸੀਂ ਉਹ ਸ਼ੇਰਪੁਰ ਰਹਿੰਦਾ, ਉਹ ਉੱਥੋਂ ਭੱਜਾ ਹੋਇਆ, ਉਹਦੇ ਜਾ ਰੇਡਾਂ ਕਰ ਰਹੇ ਆ।
ਮਤਲਬ ਜੀ।
ਦੋਨੇ ਜਣੀ ਕਹਿੰਦੇ ਬਸ ਦੋਨਾਂ ਨੇ ਇਕੱਠੇ ਕਰਕੇ ਕਾਰਵਾਈ ਕਰਾਂ ਕਰਾਂਗੇ। ਦੋਨਾਂ ਪਰਿਵਾਰ ਦੋਨੇ ਹੀ ਮਾੜੇ ਬੰਦੇ ਨੇ, ਦੋਨੇ ਲੁੱਟਾਂ ਖੋਹਾਂ ਕਰਦੇ ਨੇ ਕਰਦੇ ਨੇ ਇਹ ਵੀ ਪਰਿਵਾਰ ਕਰਦਾ ਤੇ ਉਹ ਵੀ ਬੰਦੇ ਵੀ ਕਰਦੇ ਆ।
ਮੈਂ ਕਾਰਵਾਈ ਕੀਤੀ ਜਾਊਗੀ।
ਜੇਲ੍ਹ ਕਾਰਵਾਈ ਕੀਤੀ ਜਾਊਗੀ, ਹਾਂ। ਜੇਲ੍ਹਾਂ ਜੂਲਾਂ 'ਚ ਇਕੱਠੇ ਰਹੇ ਆ ਤੇ ਉੱਥੇ ਜਰਦਾ ਵੀ ਬਾਹਰ ਆ ਕੇ ਜਰਦਾ ਜੁਰਦਾ ਮੰਗਿਆ ਤੇ ਹਨਾ। ਤੇ ਪਹਿਲਾਂ ਇਹਨਾਂ ਦੀ ਕੱਲ੍ਹ ਸਵੇਰੇ ਪਹਿਲਾਂ ਆਹ ਵਾਰਦਾਤ ਹੋਣ ਤੋਂ ਬਾਅਦ ਉਹ ਬੰਦੇ ਨੂੰ ਵੀ ਕੁੱਟਿਆ, ਠੀਕ ਹੈ ਜੀ।
ਜੀ। ਅੱਛਾ ਜੀ।
ਜੋ ਸੁਣ ਚ ਆਇਆ, ਜੋ ਉਹ ਤੋਂ ਪਤਾ ਲੱਗਿਆ, ਉਹਨਾਂ ਨੇ ਕਿਸੇ ਨੂੰ ਦੱਸਤਾ ਵੀ ਜਿਹੜੀ ਤੁਹਾਡੀ ਕੁੱਟਮਾਰ ਕੀਤੀ ਆ ਵੀ ਇਹ ਮੇਜਰ ਦੇ ਮੁੰਡੇ ਨੇ ਕੀਤੀ ਆ।
ਹਾਂਜੀ। ਠੀਕ ਹੈ।
ਆ ਤੇ ਤਾਂ ਉਹ ਇਹ- ਇਹਨਾਂ ਘਰੇ ਆ ਕੇ ਕਰਤਾ, ਪਰ ਇਹਨੂੰ ਪੁੱਛਿਆ, ਕਹਿੰਦਾ ਸਾਡੀ ਲੜਾਈ ਨਹੀਂ ਹੋਈ, ਫਲਾਣੇ ਬੰਦੇ ਦੀ ਲੜਾਈ ਹੋਈ ਸੀ। ਜਿਹੜਾ ਮੇਜਰ ਨੂੰ ਪੁੱਛਿਆ, ਮੇਰੀ ਲੜਾਈ ਨਹੀਂ ਹੋਈ ਸੀ।
ਜੀ ਜੀ।
ਹੂੰ, ਇਹ ਹੈ ਮੈਟਰ ਮੈਟਰ।
ਜੀ। ਮਤਲਬ ਜਲਦੀ ਗ੍ਰਿਫਤਾਰ ਹੋ ਜਾਣਗੇ ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ ਹੈ।
ਹਾਂਜੀ ਹਾਂਜੀ, ਦੋਨੇ ਦੋਨੇ ਮਾੜੇ ਬੰਦੇ, ਦੋਨੇ ਮ- ਮਾ- ਮਾੜੀਆਂ ਚੀਜ਼ਾਂ ਹੈਗੀਆਂ, ਦੋਨੇ ਪਰਿਵਾਰ, ਦੋਨੇ ਕ੍ਰਿਮੀਨਲ ਬੰਦੇ ਨੇ। ਅਸੀਂ ਮੇਜਰ ਦੀ ਇੱਕ ਭੈਣ ਪੀਓ ਵੀ ਹੈਗੀ ਹੈ ਜੀ, ਉਹ ਸ਼ੇਰਪੁਰ ਰਹਿੰਦੀ।
ਜੀ।
ਹਾਂਜੀ ਸਰ, ਹਾਂਜੀ।
ਠੀਕ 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 ਹੈ ਸਰ, ਜਾਣਕਾਰੀ ਦੇਣ ਵਾਸਤੇ।
Okay okay.
Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.